ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਧਨੌਲਾ ਜੀ। ਅੱਜ ਆਪਾਂ ਆਏ ਹਾਂ ਜੀ ਲੌਂਗੋਵਾਲ ਦੀ ਬੱਕਰਾ ਤੇ ਬੱਕਰੀਆਂ ਦੀ ਮੰਡੀ ਤੇ, ਤੇ ਆਪਾਂ ਤੁਹਾਡੀ ਇੱਕ ਭਰਾ ਨਾਲ ਕਰਾਉਣੇ ਆ ਗੱਲ, ਤੇ ਵਧੀਆ ਸ਼ੌਂਕ ਨਾਲ ਉਹ ਬੱਕਰੀਆਂ ਤੇ ਬੱਕਰੇ ਪਾਲਦਾ। ਤੁਸੀਂ ਪਹਿਲਾਂ ਉਹਦਾ ਬਾਈ ਦਾ ਤੁਹਾਨੂੰ ਮਾਲ ਦਿਖਾਉਣਾ ਜੀ। ਪਹਿਲਾਂ ਬੱਕਰੀ ਬਣੀ ਨਿਗਾਹ ਮਾਰੋ ਜੀ, ਬੱਕਰੀ ਬਹੁਤ ਸੋਹਣੀ ਆ, ਦੇਖੋ ਕੰਨਾਂ ਕੁੰਨਾਂ ਦੀ ਵੀ ਓਕੇ ਆ, ਤੇ ਪਹਿਲੇ ਸੂਏ ਆ ਇਹ ਜੀ ਬੱਕਰੀ। ਥਾਂ ਥਾਂ ਦੇਖੋ, ਦੂਜੇ ਸੂਏ ਸੂਬੀ ਤਾਂ ਫਿਰ ਦਾਣਾ ਖਾਣਾ ਇਦੋਂ ਵੀ ਵਧੀਆ ਬਣ ਜਾਣਗੇ ਇਹਦੇ। ਇਹਦੇ ਮਗਰ ਇੱਕ ਪੱਠ ਆ ਜੀ ਕਹਿਰੀ, ਆਹ ਬੱਕਰੀ ਦੇ ਮਗਰ। ਇਹਦਾ ਰੇਟ ਆ ਪੈਂਤੀ ਹਜ਼ਾਰ ਰੱਖਿਆ ਬਾਈ ਦਾ, ਪੈਂਤੀ ਹਜ਼ਾਰ ਰੁਪਇਆ ਰੇਟ ਆ। ਪੱਠ ਤੁਹਾਡੀ ਆਹ ਪੱਠ ਵੀ ਜ਼ਿਆਦਾ ਮਗਰ।
ਹਾਂ, ਆਹੀ ਲਾਲ ਜੀ।
ਲਓ ਬਾਈ, ਇਹਦੇ ਮਗਰ ਆ ਲਾਲ ਪੱਠ ਹੈ, ਠੀਕ ਹੈ ਜੀ। ਉਹ ਆ ਗਈ ਲਾਲ ਪੱਠ, ਦੇਖੋ ਬਾਈ ਲਾਲ ਪੱਠ ਹੈ। ਤੁਹਾਡੀ ਬਾਈ ਨਾਲ ਕਰਾਉਣਾ ਗੱਲ। ਹੋਰ ਬਾਈ ਕੀ ਹਾਲ ਆ?
ਵਧੀਆ ਜੀ, ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਬਾਈ।
ਹਾਂ ਜੀ, ਪਿੰਡ ਬਿਜਲਪੁਰਾ ਜੀ ਆਪਣਾ।
ਆਪਣਾ ਪਿੰਡ ਕਿਹੜਾ ਬਾਈ ਜੀ? ਠੀਕ ਹੈ ਜੀ।
ਹਾਂਜੀ,
ਤੇ ਆਪਾਂ ਬੱਕਰੀਆਂ ਦਾ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਬਾਈ?
ਆਪਾਂ ਨੂੰ ਦੋ ਸਾਲ ਹੋ ਗਏ ਜੀ।
ਦੋ ਸਾਲ।
ਹਾਂ ਜੀ।
ਠੀਕ ਹੈ, ਵਧੀਆ ਖਰੀਦ ਪਏ ਬੰਦੇ ਬਾਈ?
ਹਾਂ, ਵਧੀਆ ਹੋਈ ਜਾਂਦੀ ਜੀ।
ਠੀਕ ਹੈ।
ਹਾਂ ਜੀ।
ਤੇ ਆਪਣੇ ਮਾਲ ਕਾਲੀ ਬੱਕਰੀ ਵਧੀਆ, ਡੱਬੀ ਬੱਕਰੀ ਕਿਵੇਂ ਆ ਬਾਈ? ਆ ਬੱਕਰੇ ਦਾ?
ਇਹ ਬੱਕਰਾ ਜੀ, ਖੱਸੀ। ਹਾਂ, ਖੱਸੀ ਹੈ ਜੀ ਇਹ।
ਠੀਕ ਹੈ, ਖੱਸੀ ਬੱਕਰਾ, ਦੋ ਦੰਦ ਹੈ।
ਹਾਂ, ਦੋ ਦੰਦ ਆ ਜੀ ਇਹ।
ਇਹਦਾ ਰੇਟ ਕੀ ਹੈ ਜੀ?
ਹਾਂ, ਇਹ ਵਧੀਆ ਕੋਲ ਇਹਦਾ ਜੀ ਬਾਈ ਆ ਜੀ ਇਹਦਾ।
ਬਾਈ ਹਜ਼ਾਰ।
ਹਾਂ, ਇਹ ਕੰਨ ਕੁੰਨ ਵਧੀਆ ਨੇ ਇਹਦੇ।
ਲਓ ਵੀ ਬਾਈ ਹਜ਼ਾਰ, ਕੰਨਾਂ ਕੁੰਨਾਂ ਦਾ ਓਕੇ ਆ, ਖੱਸੀ ਬੱਕਰਾ, ਪੂਰਾ ਸਰੀਰ ਹੈ ਬਈ।
ਹਾਂ, ਖੱਸੀ ਬੱਕਰਾ ਜੀ। ਹਾਂ
ਜੇ ਕਿਸੇ ਨੇ ਖਰੀਦਣਾ ਖਰੀਦ ਸਕਦੇ ਬਾਈ, ਮੂਹਰੇ ਬਣਨ ਵਾਲਾ ਬੱਕਰਾ ਹੈ।
ਹਾਂ, ਵਧੀਆ ਝਾਲਰ ਝੂਲਰ ਜਿਹੜਾ।
ਦੇਖੋ ਜੀ, ਘੈਂਟ ਆ ਕੰਮ।
ਹਾਂ ਜੀ।
ਹਾਂ ਬਾਈ, ਕੰਨਾਂ ਕੁੰਨਾਂ ਦਾ ਓਕੇ ਆ।
ਹਾਂ, ਓਕੇ ਜਮਾ।
ਜਿਹੜੀ ਆਹ ਆਪਾਂ ਕਾਲੀ ਬੱਕਰੀ ਪਹਿਲਾਂ ਦਿਖਾਈ ਸੀ, ਇਹ ਕੈ ਦੰਦ ਆ ਬਾਈ?
ਇਹ ਦੋ ਦੰਦ ਆ ਜੀ ਇਹ ਵੀ।
ਲੋ ਵੀ ਉਹ ਦੋ ਦੰਦ ਬੱਕਰੀ ਆ, ਉਹਨੂੰ ਇਹ ਲੱਗਦੀ ਹੈ ਕਿ ਦੋ ਦੰਦ ਬੱਕਰੀ, ਹੁਣ ਤਾਂ ਬੱਕਰੀ ਇਹ ਚੱਲੂਗੀ ਪੂਰਾ ਪਹਿਲੇ ਸੂਏ।
ਹਾਂ ਜੀ। ਹਾਂ, ਦੋ ਦੰਦ ਆ ਜੀ। ਪਹਿਲੇ ਸੂਏ ਜੀ ਇਹ, ਪਹਿਲੇ ਸੂਏ ਕੈਰੀ ਪੱਠਾ ਜੀ ਇਹਦੇ।
ਹਾਂ ਠੀਕ ਆ।
ਹਾਂ ਜੀ।
ਲਓ ਵੀ ਤੈਨੂੰ ਗਾਹਾਂ ਹੋਣਾ
ਇੱਕ ਆਹ ਜੀ ਅੱਗੇ ਖੜੀ ਇੱਧਰ
ਗਾਹਾਂ। ਚਲੋ ਇੱਕ ਬੱਕਰੀ ਉਹ ਫੜੀ ਆ, ਉਹ ਵੀ ਪੂਰੀ ਚੋਟੀ ਦੀ ਆ ਬਾਈ।
ਆ ਜੀ।
ਲਓ ਕਾਲੀ ਆ ਬਾਈ,
ਇਹ ਕੰਨ ਦੇਖੋ ਜੀ, ਕੰਨ ਦੀ ਲੈਂਥ ਦੇਖੋ ਜੀ, ਦੇਖੋ ਜੀ, ਗੱਠ ਗੱਠ ਤੋਂ ਉੱਪਰ ਨੇ ਜੀ, ਡੇਢ ਗੱਠ ਵਾਂਗੂ ਨੇ ਜੀ।
ਕਾਲੀ ਦੇ ਕੰਨ ਦੇਖੋ ਬਈ ਤੁਸੀਂ ਪਹਿਲਾਂ ਤਾਂ, ਮਾਲ ਦੇ ਸਿਰ ਤੇ ਪੈਸੇ ਲੱਗਣੇ ਬਾਈ। ਦੇਖੋ ਬਾਈ ਕੰਨ ਦੇਖੋ ਤੁਸੀਂ ਬੱਕਰੀ ਦੇ, ਥਾਣ ਦੇਖੋ, ਪੂਰੇ ਚੋਟੀ ਦੇ ਥਾਣ ਨੇ।
ਹਾਂ ਹਾਂ, ਥਣ ਦੇਖੋ ਇਹਦਾ ਰੇਸ।
ਦੇਖੋ ਜੀ ਘੈਂਟ ਆ ਕੰਮ।
ਹਾਂ, ਆ ਸਿੰਘ ਵੀ ਦਿਖਾ ਦਿਓ, ਸਿੰਘ ਦੇਖੋ ਜੀ।
ਲਓ ਸਿੰਘ ਪੂਰੇ ਵਧੀਆ ਨੇ, ਦੇਖੋ ਬਈ।
ਹਾਂ ਹਾਂ, ਪੂਰੀ ਵਧੀਆ ਕੁਆਲਿਟੀ।
ਇਹਦਾ ਕੀ ਰੇਟ ਰੱਖਿਆ ਬਈ?
ਇਹਦਾ ਵੀ ਪੈਂਤੀ ਹੈ ਜੀ।
ਲਓ ਬਈ ਇਹਦਾ ਵੀ ਪੈਂਤੀ ਹਜ਼ਾਰ ਰੱਖਿਆ ਬਾਈ ਨੇ।
ਹਾਂ ਹਾਂਜੀ, ਇਹਦੀ ਪੱਠ ਆ ਗਈ ਕੈਰੀ, ਪੱਠ ਦਿਖਾ ਦਿਓ ਜੀ ਮਾੜੀ ਜਿਹੀ।
ਠੀਕ ਹੈ, ਠੀਕ ਹੈ ਬਈ। ਲਓ ਬਈ ਇਹਦੀ ਪੱਟ ਤੁਹਾਨੂੰ ਦਿਖਾਉਣੇ ਹੈਗੇ ਆਹ ਕਾਲੀ ਪਹਿਲ ਦੇਖੀ ਬਈ ਮਾੜਾ ਯਾਰ ਇੱਧਰ।
ਆ ਤੇ ਜੀ ਕਾਲੀ ਪੱਠ ਹੈ ਜੀ। ਇਹਦੇ ਵੀ ਦੇਖੋ ਜੀ, ਕੰਨ ਕੁੰਨ ਦੇਖੋ ਵਧੀਆ ਨੇ ਇਹਦੇ ਵੀ।
ਲਓ ਬਈ ਕੰਨ ਪੂਰੇ ਸਿਰੇ ਦੇ ਆ, ਘੈਂਟ ਆ ਜੀ।
ਹਾਂ ਜੀ।
ਠੀਕ ਹੈ। ਤਿੰਨ ਕੁ ਮਹੀਨੇ ਹੋਊ ਪੱਠ ਨਾ ਬਈ, ਮੈਂ ਢਾਈ ਨੀ।
ਹਾਂ, ਢਾਈ ਦੀ ਇਹ। ਹਾਂ, ਢਾਈ ਦੀ ਆ। ਆਹ ਤਿੰਨ ਮਹੀਨੇ ਦੀ, ਆਹ ਤਿੰਨ ਦੀ ਆ।
ਲਓ ਬਈ ਉਹ ਢਾਈ ਮਹੀਨੇ ਦੀ ਪੱਠ ਆ, ਤਿੰਨ ਦੀ ਹੈਗੀ।
ਹਾਂ ਜੀ।
ਉਹ ਬੱਕਰੀ ਦਾ ਰੇਟ ਵੀ ਕਿੰਨਾ ਬਈ?
ਇਹਦਾ ਵੀ ਪੈਂਤੀ ਹੈ ਜੀ।
ਉਹਦਾ ਵੀ ਪੈਂਤੀ ਹਜ਼ਾਰ।
ਹਾਂ ਜੀ, ਦੇਣਾ ਮੌਕੇ ਤੇ ਹੋ ਜੂ ਜੀ, ਮੌਕੇ ਤੇ ਕਰ ਲਾਂਗੇ।
ਦੇਣ ਲੈਣ ਕੀ ਕਰੋਗੇ ਵੀਰੇ? ਮੌਕੇ ਤੇ ਹੋ ਜੂ। ਠੀਕ ਆ ਬਾਈ, ਕਹਿੰਦਾ ਦੇਣ ਲੈਣ ਮੌਕੇ ਤੇ ਹੋ।
ਹਾਂ ਜੀ, ਹਾਂ, ਮੌਕੇ ਤੇ ਹੋ ਜੂ ਬਾਈ।
ਤੇ ਆਪਾਂ ਬਈ ਕਿੰਨੇ ਕੁ ਮੰਡੀਆਂ ਤੇ ਜਾਂਦੇ ਆ?
ਆਪਾਂ ਜਾਈ ਜਾਂਦੇ ਜੀ, ਸਾਰੇ ਲਈ ਜਾਂਦੇ ਜੀ।
ਸੌਲੀ ਵੀ ਜਾਂਦੇ।
ਹਾਂ, ਸੌਲੇ ਵੀ ਜਾਂਦੇ ਜੀ।
ਠੀਕ ਆ।
ਹਾਂ ਜੀ, ਢੁੰਗਲ ਵੀ ਕੇਰਾ ਗਿਆ ਜੀ।
ਲੰਗੋ ਉੱਥੇ ਗਏ ਤੰਗੋ ਵਾਲੀ ਕਿਤੇ?
ਹਾਂ ਹਾਂ ਜੀ, ਵਧੀਆ ਚੱਲੀ ਜਾਂਦਾ ਜੀ।
ਠੀਕ ਆ। ਤੇ ਵਧੀਆ ਚੱਲਦਾ ਕੰਮ?
ਹਾਂ ਜੀ।
ਠੀਕ ਆ। ਆਪਣਾ ਫੋਨ ਨੰਬਰ ਦੱਸੀ ਬਾਈ।
ਹਾਂ, ਫੋਨ ਨੰਬਰ ਹੈ ਅਠਾਸੀ ਸੱਤ ਸੌ ਪੱਚੀ ਉਣੰਜਾ ਸੱਤ ਸਤਾਨਵੇਂ।
ਅੱਛਾ ਠੀਕ ਹੈ ਬਾਈ, ਆਹ ਬਾਈ ਦਾ ਨੰਬਰ ਆ, ਜੇ ਕਿਸੇ ਨੇ ਬਾਈ ਖਰੀਦਣਾ ਮਾਲ ਤਾਂ ਖਰੀਦ ਸਕਦੇ ਹੋ।
ਹਾਂਜੀ ਹਾਂਜੀ, ਖਰੀਦਣਾ ਹੋਵੇ। ਹਾਂ, ਆ ਕਨੈਕਟ ਕਰ ਸਕਦੇ।
ਬਾਈ ਤੁਹਾਡੇ ਪਿੰਡ ਹੋਰ ਵੀ ਕੋਈ ਕਰਦਾ ਕੰਮ ਬੱਕਰੀਆਂ?
ਹਾਂ, ਕਰਦੇ ਨੇ ਕੰਮ, ਹਾਂ ਜੀ।
ਅੱਛਾ, ਉਹ ਤੁਸੀਂ ਚਾਰ ਦਿਓ ਕਿ ਘਰੇ ਬਈ ਉਹ ਕਰਦੇ ਹੋ?
ਹਾਂ ਜੀ। ਕਰੀ ਰੱਖਦੇ ਇਸ ਦਾ।
ਘਰੇ?
ਹਾਂ ਜੀ।
ਲੋ ਬਾਈ ਕਹਿੰਦਾ ਘਰੇ ਹੀ ਰੱਖਦੇ ਆ।
ਕਰੀ ਬਣਾ ਜੀ।
ਕੀ ਕੁਝ ਪਾਉਂਦੇ ਬਾਈ ਇਹਨਾਂ ਨੂੰ?
ਇਹਨੂੰ ਚਰੀ ਚੱਲਦੀ ਜਿਆਦੇ, ਮੱਕੀ ਮੁੱਕੀ ਪਾਉਂਦੀ ਹੈ ਜੀ।
ਅੱਛਾ, ਠੀਕ ਹੈ।
ਹਾਂ ਜੀ।
ਤੇ ਕਣਕ ਕੁਣਕ ਖਾ ਲੈਂਦੇ ਆ?
ਕਣਕ, ਹਾਂ, ਕਣਕ ਖਾਂਦੇ ਨੇ ਜੀ।
ਠੀਕ ਆ।
ਹਾਂ, ਕਣਕ ਦੇ ਵਿੱਚ ਮੂੰਗੀ ਦਾ, ਹਾਂ ਜੀ, ਮੂੰਗੀ ਦਾ ਨੀਰਾ ਹੋ ਗਿਆ, ਬਿਮਾਰੀ ਦਾ ਹੋ ਗਿਆ ਜੀ।
ਮੂੰਗੀ ਦਾ ਜੀ? ਠੀਕ ਹੈ ਜੀ। ਗਵਾਰੇ ਦਾ ਹੋ ਗਿਆ।
ਹਾਂ ਜੀ।
ਠੀਕ ਹੈ ਬਾਈ। ਲਓ ਬਾਈ, ਛੋਲੇ ਆ, ਸੋਇਆਬੀਨ,
ਹਾਂ ਜੀ। ਛੋਲੇ, ਹਾਂ, ਸਭ ਕੁਝ ਖਾਈ ਜਾਂਦੇ, ਕੁਝ ਨਹੀਂ ਛੱਡਦੀ।
ਤਕੜਾ ਮਾਲ ਤੇਰਾ ਵਧੀਆ ਬਾਈ, ਵਿਕਣ ਵਾਲਾ ਮਾਲ ਆ।
ਹਾਂ ਹਾਂ, ਤਕੜਾ ਬੱਕਰਾ ਸੀ, ਪੂਰਾ ਕੁਆਲਿਟੀ ਦਾ।
ਲਓ ਬਾਈ ਦੇਖੋ, ਪੂਰਾ ਵਧੀਆ ਘੈਂਟ ਆ ਕੰਮ।
ਹਾਂ ਜੀ, ਹਾਂ।
ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਈ ਦਾ ਮਾਲ ਆ, ਬੱਕਰੀਆਂ ਪੂਰੀਆਂ ਸੋਹਣੀਆਂ ਨੇ ਚੋਟੀ ਦੀਆਂ। ਬਾਈ ਦਾ ਸੰਗਰੂਰ ਜ਼ਿਲ੍ਹਾ ਹੈਗਾ, ਪਿੰਡ ਪਿੰਡ ਬੇਜਲਪੁਰਾ ਬਾਈ।
ਜਿਹੜਾ ਪਿੰਡ ਬਿਜਲਪੁਰਾ ਜੀ, ਪਿੰਡ ਬਿਜਲਪੁਰਾ ਗਿਆ ਜੀ।
ਲਓ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਬਾਈਆਂ ਦੀਆਂ ਬੱਕਰੀਆਂ ਬਕਾ ਲਓ ਕਰਾਂ ਦਵਾ ਦਵਾ।
ਹਾਂ ਹਾਂਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ। ਅੱਗੇ ਚੱਲਦੇ ਹਾਂ ਅਸੀਂ, ਅੱਗੇ ਹੀ ਦੇਖੋ ਮੰਡੀ, ਕਿਆ ਬਾਤਾਂ ਨੇ। ਲਓ ਬਾਈ, ਅੱਗੇ ਵੀ ਮੰਡੀ ਤੁਸੀਂ ਦੇਖ ਸਕਦੇ ਹੋ। ਹਾਂ, ਬੱਕਰਾ ਬੜਾ ਵਧੀਆ ਬੱਕਰਾ ਮਲਾ ਤੇਰਾ ਉਹ, ਕਿਆ ਬਾਤ ਹੈ ਬਾਈ। ਗੱਡੀਆਂ ਵਾਲੇ ਬੜੇ ਆਏ ਹੋਏ ਬਾਈ, ਕੀ ਕਰਨ ਵਿਚਾਰੇ। ਪਹਿਲਾਂ ਬਲਦ ਬਹਿ ਕੇ ਬੈਠ ਕੇ ਵੇਚ ਕੇ ਵੇਚਦੇ ਸੀਗੇ ਲੈ ਲੂ ਕੇ ਹਨਾ, ਤੇ ਹੁਣ ਵਿਚਾਰੇ ਬੱਕਰੀਆਂ ਬੱਕਰੀਆਂ ਤੇ ਆ ਗਏ। ਇਹਨਾਂ ਨੇ ਵੀ ਕੰਮ ਚਲਾਉਣਾ ਹਨਾ। ਦੇਖੋ ਬਾਈ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਬਾਈ ਕਾ ਖੜੀ ਬੱਕਰੀ ਪੂਰੀ ਵਧੀਆ, ਦੇਖੋ ਕਿਆ ਬਾਤ ਹੈ। ਕਾਲੀ ਬੱਕਰੀ ਆ, ਜੇ ਸੂਸਾ ਪਈ ਇਹ ਨਵੇਂ ਦੁੱਧ ਹੋਈ ਇਹ ਤਾਂ ਦੇ ਦੂ ਨਜ਼ਾਰੇ। ਦੇਖੋ ਕਾਲੀ ਬੱਕਰੀ ਆ, ਚਮਕਾਂ ਮਾਰਦੀ ਆ। ਲਓ ਬਈ, ਲੌਂਗੋਵਾਲ ਦੀ ਮੰਡੀ ਆ, ਦੇਖ ਸਕਦੇ ਹੋ। ਲਓ ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਦੇਖੋ ਬਈ, ਸਮਾਨ ਦੇਖੋ।
ਨਾ ਬਸ ਮੈਂ ਤਾਂ ਪਾਉਣਾ ਸਮਾਨ। ਉਤਰੀ ਬੱਕਰੀ ਲੱਦੋ, ਉੱਥੇ ਲਾ ਲਿਓ ਨਾਲ।
ਹੋਰ ਕਿਵੇਂ ਹਰੀਗੜ੍ਹ ਠੀਕ ਹੈ?
ਠੀਕ ਹੈ ਜੀ, ਵਧੀਆ ਵਧੀਆ ਵਧੀਆ।
ਕਾਇਮ ਆ ਤੁੰਗਾ ਦੇ ਵਿੱਚ ਵਧੀਆ ਬੱਗੇ ਨਾਲ ਠੀਕ ਆ। ਲਓ ਅੱਛਾ ਠੀਕ ਆ।
ਉਰੇ ਵੀ ਵਧੀਆ ਰਹਿ ਗਿਆ ਪਤਾ।
ਲਓ ਬਾਈ, ਇਹ ਹਰੀਗੜ੍ਹ ਤੋਂ ਬਾਈ, ਜੇ ਕਿਸੇ ਨੇ ਬੱਕਰੀਆਂ ਦਾ ਕੋਈ ਸਮਾਨ ਲੈਣਾ ਹਨਾ, ਉਹ ਲਿਜਾ ਸਕਦਾ। ਝੋਲੇ, ਘੁੰਗਰੂ ਤੇ ਰੱਸੀਆਂ ਫੁੱਲਾਂ ਵਾਲੀਆਂ, ਪਟੇ ਪੁਟੇ ਸਾਰਾ ਕੁਛ ਬਾਈ ਤੋਂ ਮਿਲਦਾ ਗਾ। ਜੇ ਕਿਸੇ ਭਰਾ ਨੇ ਲਿਆਣਾ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਦੇਖੋ ਬਾਈ, ਕਿਆ ਬਾਤਾਂ ਨੇ।
ਉਹ ਸਾਹਮਣੇ ਖੜਾ ਉਹ ਪੱਠ ਦੇ ਸਾਹਮਣੇ ਪਹਿਲੇ ਪਾਸੇ।
ਲਓ ਜੀ।
ਕੰਨ ਨੂੰ।